ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਗਾਵਾਂ ਤਾਂ ਹੈਗੀਆਂ ਬਾਈ ਗੱਬਣ ਤੋਕੜ ਤੇ ਚੈੱਕ ਪਾਸ ਨੇ, ਤੇ ਇੱਕ ਅਫਸਰ ਵੱਛੀ ਆ ਤੇ ਇੱਕ ਤਾਜੀ ਸੂਈ ਵੈੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ।
ਤੇ ਕਿਵੇਂ ਚੱਲਦਾ ਬਾਈ ਫਾਰਮ ਆਪਣਾ?
ਵਧੀਆ ਬਾਈ।
ਠੀਕ ਆ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਗੱਗੂ ਸਿੰਘ ਬਾਈ, ਪਿੰਡ ਖਿਆਲੀ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਜ਼ਿਲ੍ਹਾ ਆਪਣਾ ਕਿਹੜਾ ਪੈ ਜਾਂਦਾ?
ਬਠਿੰਡਾ ਜੀ।
ਤਹਿਸੀਲ ਰਾਮਪੁਰਾ ਫੂਲ?
ਨਹੀਂ, ਤਹਿਸੀਲ ਗੋਨਿਆਣਾ।
ਠੀਕ ਆ ਬਾਈ। ਨੇੜੇ ਪਿੰਡ ਹੋਰ ਆਪਣੇ ਕਿਹੜਾ ਰਹਿ ਜਾਂਦਾ ਪਿੰਡ?
ਆਪਣੇ ਨੇੜੇ ਦਾ ਭੋਖੜਾ ਰਹਿ ਜਾਂਦਾ ਜੀ।
ਠੀਕ ਆ ਬਾਈ। ਤੇ ਜੇ ਇਧਰੋਂ ਆਉਣਾ, ਖੇਮੂਆਣਾ ਵੀ ਨੇੜੇ ਹੀ ਰਹਿ ਜਾਂਦਾ।
ਜੰਡਾਂ ਵਾਲਾ ਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
9968431944 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਬਾਈ ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਆ, ਫਾਰਮ ਚੋਂ ਬਣਾਉਣ ਜਾ ਰਹੇ ਆ। ਵੀਰ ਦਾ ਛੋਟਾ ਜਿਹਾ ਫਾਰਮ ਆ, ਜਿਹਨੂੰ ਆਪਾਂ ਕਹਿ ਦਈਏ ਮਿੰਨੀ ਜਿਹਾ ਫਾਰਮ ਆ, ਤੇ ਵਧੀਆ ਉਹ ਬਾਈ ਦੀ ਬਰੀਡ ਰੱਖੀ ਵੀ ਆ। ਤੇ ਬਾਕੀ ਦੀ ਆਪਾਂ ਲੈਂਦੇ ਆ ਬਾਈ ਤੋਂ ਡਿਟੇਲ ਗਾਵਾਂ ਬਾਰੇ। ਬਾਈ ਇਧਰੋਂ ਸਟਾਰਟ ਕਰ ਦਈਏ ਪਹਿਲੇ ਨੰਬਰ।
ਹਾਂਜੀ।
ਜਿਹੜੀ ਬਾਈ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਆ ਬਾਈ।
ਪਲੂਣ ਸੂਈ ਵੀ ਆ।
ਹਾਂਜੀ ਬਾਈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਬਾਈ ਮਹੀਨਾ ਕੁ ਹੋ ਗਿਆ।
ਇੱਕ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਬੱਚਾ ਕਰਮ ਵਾਲੀ ਦੇ ਮਗਰ ਕੀ ਆ?
ਬੱਛੀ ਦਿੱਤੀ।
ਬੱਸੀ ਬਹੁਤ ਕੁਆਲਿਟੀ ਦੀ ਹੈ ਨਾ?
ਹਾਂਜੀ ਹਾਂਜੀ ਬਾਈ।
ਬੱਚਾ ਬਾਈ ਕਰਮ ਵਾਲੀ ਦੇ ਮਗਰ ਬੱਸੀ ਆ, ਬੱਸੀ ਦੀ ਕੁਆਲਿਟੀ ਚੈੱਕ ਕਰ ਲਓ, ਬੱਸੀ ਬਹੁਤ ਚੰਗੀ ਦਿੱਤੀ ਹੈਗੀ। ਤੇ ਬਾਈ ਕਿੰਨਾ ਦੁੱਧ ਹਾਜ਼ਰ ਹੈ?
ਬਾਈ 20 ਲੀਟਰ ਕੰਡੇ ਵਾਲਾ ਤਿਆਰ ਆ।
ਤੇ ਜੇ ਕੋਈ ਆਪਦੀ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ?
ਕੋਈ ਚੱਕਰ ਨਹੀਂ ਬਾਈ, ਜੋ ਮਰਜ਼ੀ।
ਠੀਕ ਆ ਬਾਈ।
ਹਾਂਜੀ।
ਤੇ ਚਵਾਈ ਫਿਰ ਮਸ਼ੀਨ ਨਾਲ ਕਰਦੇ ਹੋ ਕਿ ਹੱਥੀਂ?
ਨਹੀਂ ਬਾਈ, ਹੱਥੀਂ ਕਰਦੇ ਆ।
ਠੀਕ ਆ, ਹੱਥੀਂ ਬਾਈ ਕਹਿੰਦਾ ਚਵਾਈ ਕਰਦੇ ਆ। ਬਾਕੀ ਆਪਾਂ ਥਣ ਲੇਵਾ ਬਾਈ ਨੇੜਿਓਂ ਚੈੱਕ ਕਰਵਾਉਂਦੇ ਆ। ਮੁੱਠੀ ਵਾਲਾ ਥਣ ਆ ਬਾਈ, ਚਾਰੇ ਥਣ ਪੂਰੇ ਗੈਪ ਤੇ ਆ। ਨਾੜਾਂ ਚੈੱਕ ਕਰੋ ਲੇਵੇ ਤੇ ਫੁੱਲ ਚੰਗੀ ਆ, ਮੈਂ ਕਹਿਣਾ ਤੁੰਨੀ ਪਈ ਆ ਨਾੜਾਂ ਨਾਲ। ਤੇ ਚਵਾਈ ਚਵੂਈ ਕਿਵੇਂ ਲੱਗੀ ਆ ਭਰਾ?
ਬਾਈ ਇੱਕ ਨੰਬਰ ਆ ਜੀ।
ਖੋਲ ਦੇ ਬਾਈ, ਤੋਰ ਦੇ ਖੋਲ ਕੇ। ਕੱਦ ਬਾਈ ਫੁੱਲ ਚੰਗਾ, ਬਾਕੀ ਬਰੀਡ ਫੁੱਲ ਚੰਗੀ ਆ ਗਈ। ਤੇ ਲੇਵੇ ਦੀ ਗੱਲ ਕਰੀਏ ਨਾ, ਲੇਵਾ ਬਹੁਤ ਸੋਹਣਾ ਤੇ ਫਿਟਿੰਗ ਵਾਲਾ ਤਿਆਰ ਕਰਿਆ ਵਾ। ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ। ਮੇਨ ਗੱਲ ਨਾ ਬੱਚਾ ਕਰਮ ਵਾਲੀ ਦੇ ਮਗਰ ਵੱਛੀ ਆ, ਵੱਛੀ ਵੀ ਬਹੁਤ ਕੁਆਲਿਟੀ ਦੀ ਦਿੱਤੀ ਆ। ਤੋਰਾ ਬਾਈ ਚੈੱਕ ਕਰੋ ਵੈੜ ਦਾ, ਇੱਕ ਨੰਬਰ ਆ। ਪ੍ਰਿੰਟ ਵੀ ਕਰਮ ਵਾਲੀ ਦਾ ਬਹੁਤ ਚੰਗਾ ਗਾ। ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਚੂਰੂ ਵਧੀਆ, ਓਕੇ ਆ, ਹਾਂ।
ਫੁੱਲ ਆ ਗਈ ਮਤਲਬ ਕਿ ਚਾਰੂ।
ਹਾਂਜੀ ਹਾਂਜੀ।
ਲੇਵਾ ਬਾਈ ਚੈੱਕ ਕਰੋ ਤੇ ਬਣਦੀ ਬਹੁਤ ਹੋਊ ਬਾਈ ਸ਼ਾਮ ਤੱਕ ਨੂੰ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਮੁੱਲ ਫਿਰ ਬਾਈ ਕੀ ਰਹੂਗਾ, ਦੇਣ ਲੈਣ ਦਾ ਬਾਈ?
ਮੁੱਲ ਬਾਈ ਇਹਦਾ 75 ਚ ਮਾਣ ਤਾਣ ਕਰਦੇ ਆ।
ਠੀਕ ਆ, 75,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ। ਬਾਕੀ ਬਾਈ ਨੇ ਦੁੱਧ ਵੀ ਚੰਗਾ ਤਿਆਰ ਦੱਸਿਆ ਬਾਈ। ਲੈ ਲੇਵਾ ਚੈੱਕ ਕਰੋ, ਬਹੁਤ ਸੋਹਣਾ ਫਿਕਸ ਜਿਹਾ ਕਰਮ ਵਾਲੀ ਦਾ ਹਵਾਨਾ, ਕੋਈ ਟੁੱਟਵਾਂ ਜਿਹਾ ਹਵਾਨਾ ਨਹੀਂਗਾ। ਇਧਰੋਂ ਵੀ ਆਪਾਂ ਨਾੜਾਂ ਨੂੜਾਂ ਚੈੱਕ ਕਰਾਉਂਦੇ ਆ, ਫੁੱਲ ਚੰਗੀਆਂ। ਬਾਕੀ ਥਣ ਵੀ ਬਹੁਤ ਚੰਗਾ ਲੱਗਿਆ, ਪੂਰੀ ਦੂਰੀ ਤੇ ਥਣ ਲੱਗਿਆ ਵਾ। ਅੱਗੇ ਬਾਈ 2 ਨੰਬਰ ਤੇ।
ਇਹ ਦੂਸਰ ਵੱਛੀ ਆ ਬਾਈ।
ਔਸਰ ਵੱਛੀ ਆ ਗਈ ਬਾਈ।
ਅਵਸਰ, ਹਾਂਜੀ।
ਤੇ ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਸਾਲ ਕੁ ਦੀ ਆ ਬਾਈ।
ਠੀਕ ਆ, 1 ਸਾਲ ਦੀ ਇਹਦੀ ਉਮਰ ਹੈਗੀ।
ਹਾਂਜੀ ਹਾਂਜੀ।
ਤੇ ਕਿਹੜੇ ਸੀਮਨ ਦੀ ਆ ਭਰਾ, ਇਹ ਤਾਂ ਨਹੀਂ ਪਤਾ?
ਨਹੀਂ ਜੀ।
ਠੀਕ ਆ। ਫੇਸ ਕੁਆਲਿਟੀ ਬਾਈ ਆਪਾਂ ਚੈੱਕ ਕਰਾਉਣੇ ਆ, ਬੜੀ ਪਿਆਰੀ ਆ ਗਈ। ਬਾਕੀ ਪਲੀ ਵੀ ਫੁੱਲ ਆ, ਟੀਕੇ ਦੇ ਕਾਬਲ ਹੀ ਆ ਬਾਈ, ਹਨਾ?
ਹਾਂਜੀ।
ਬਰੀਡ ਦੇਖੋ ਬਾਈ, ਚਮਕ ਚੈੱਕ ਕਰੋ, ਫੁੱਲ ਚੰਗੀ ਆ ਗਈ। ਇਹਨੂੰ ਵੀ ਬਾਈ ਖੋਲ ਦੇ ਤੋਰ ਤੇ। ਬਾਕੀ ਟੀਕੇ ਦੇ ਕਾਬਲ ਹੀ ਆ ਬਾਈ, ਹਨਾ?
ਹਾਂਜੀ।
ਥਣ ਆਪਾਂ ਚੈੱਕ ਕਰਾਉਣਾ, ਥਣ ਚਾਰ ਹੀ ਆ ਕਿ ਫੋੜ ਸਾਂਗ ਹੈਗੀ ਆ ਬਾਈ?
ਹਾਂਜੀ ਹਾਂਜੀ। ਬਾਕੀ ਸਾਊ ਸੀਲ ਬਹੁਤ ਆ ਬਾਈ, ਜਿਵੇਂ ਮਰਜ਼ੀ ਹੱਥ ਮਾਰ।
ਠੀਕ ਆ। ਲੈ ਬਾਈ ਸਾਊ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ। ਬਾਕੀ ਥਣ ਬਹੁਤ ਚੰਗਾ ਲੱਗਾ, ਪੂਰੀ ਦੂਰੀ ਤੇ ਥਣ ਲੱਗਾ ਵਾ, ਗੁਲਾਬੀ ਗੁਲਾਬੀ ਥਣ। ਤੋਰ ਦੇ ਭਰਾ। ਲੰਮੀ ਲੰਮੀ ਬਹੁਤ ਆ ਬਾਈ, ਹਨਾ?
ਹਾਂਜੀ।
ਲੰਮੀ ਲੰਮੀ ਬਾਈ ਚੈੱਕ ਕਰੋ, ਫੁੱਲ ਕਰਮ ਵਾਲੀ ਪਲੀ ਵੀ ਆ। ਲੈ ਕਿਆ ਬਾਤ, ਮੋੜ ਲੈ ਬਾਈ। ਪ੍ਰਿੰਟ ਤੇ ਇਸ ਨੱਕ ਪੁਣੇ ਦੀ ਬਾਈ ਗੱਲ ਕਰੀਏ, ਫੁੱਲ ਚੰਗੀ ਆ। ਥੋੜੀ ਜਿਹੀ ਸੇਵਾ ਸੰਭਾਲ ਹੋਰ ਹੋ ਗਈ ਤਾਂ ਚੰਗੀ ਕਰਮ ਵਾਲੀ ਨੇ ਤਿਆਰ ਹੋਣਾ। ਇਹਦਾ ਭਰਾ ਫਿਰ ਕੀ ਮੁੱਲ ਆ ਦੇਣ ਲੈਣ ਦਾ?
ਇਹਦਾ ਬਈ 18 ਚ ਮਾਨਤਾਨ ਕਰ ਦਿਆਂਗੇ।
ਠੀਕ ਆ, 18,000 ਚੋਂ।
ਹਾਂਜੀ।
ਲੈ ਬਾਈ ਜਮਾ ਮੰਨ ਲਓ ਵੀ ਜਾਇਜ਼ ਮੁੱਲ ਕਰਿਆ ਬਾਈ ਨੇ, 18,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ। ਬਾਕੀ ਬਾਈ ਕੱਦ ਵਾਲੀ ਆ, ਕੋਈ ਛੋਟੀ ਨਹੀਂ ਤੇ ਲਿੱਸੀ ਲਾਮੀ ਨਹੀਂ। ਅੱਗੇ ਬਾਈ 3 ਨੰਬਰ ਤੇ ਤੋਕੜ ਗੱਬਣ ਗਈ।
ਹਾਂਜੀ ਬਾਈ, ਇਹ 7.5 ਮਹੀਨੇ ਦੀ ਗੱਭਣ ਆ, 5 ਲੀਟਰ ਦੁੱਧ ਆ ਇਸ ਟਾਈਮ ਤਿਆਰ।
7.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਹੈ ਜੀ।
ਤੇ ਜੇ ਕੋਈ ਵੀਰ ਬਾਈ ਤਸੱਲੀ ਕਰਨੀ ਚਾਹੁੰਦਾ ਹੋਵੇ?
ਮੈਂ ਕਿਹਾ ਬਾਈ ਤਸੱਲੀ ਕਰਕੇ ਦੇਵਾਂਗੇ ਅਗਲੇ ਨੂੰ।
ਠੀਕ ਆ ਬਾਈ। ਤੇ ਕਿੰਨਾ ਬਾਈ ਦੁੱਧ ਹਾਜ਼ਰ ਹੈ ਥੱਲੇ ਹੁਣ?
ਇਹਦੇ ਥੱਲੇ ਬਾਈ 5 ਲੀਟਰ ਤਿਲ ਆ ਬਾਈ ਇਹ ਮੰਨ ਲਾ।
ਕਿਹੜੇ ਕਿੱਧਰਲੇ ਪਾਸੇ ਤੋਂ ਬਾਈ?
ਹਾਂ, ਇਧਰੋਂ।
ਪਰਲੇ ਪਾਸੇ ਤੋਂ ਥਾਂ ਤੇ ਪਰਲੇ ਪਾਸੇ ਵਾਲੇ ਤੋਂ?
ਹਾਂਜੀ, ਔਰ ਲੱਭਾ ਨਹੀਂ ਵਾਲਾ ਮੂਹਰ ਲਈ।
ਠੀਕ ਆ। ਪਹਿਲਾਂ ਤੋਂ ਹੀ ਆ ਕਿ ਹੁਣ ਹੋਈ ਸੀ ਬਾਈ?
ਨਹੀਂ, ਇਹ ਜਮਾਂਦਰੂ ਹੀ ਆ ਬਾਈ।
ਜਮਾਂਦਰੂ ਤਿੱਲ ਆ।
ਹਾਂਜੀ
ਬਾਕੀ ਬਾਈ ਤਿੰਨੇ ਥਣ ਸਹੀ ਚੱਲਦੇ ਆ ਬਾਈ?
ਹਾਂਜੀ ਹਾਂਜੀ, ਓਕੇ, ਧਾਰਾ ਮਰਾ ਕੇ ਦੇਵਾਂਗੇ।
ਥਣ ਚੈੱਕ ਕਰੋ, ਮੁੱਠੀ ਵਾਲੇ ਥਣ ਆ, ਬਹੁਤ ਚੰਗੇ ਥਣ ਆ, ਤਿੰਨੇ ਥਣ ਪੂਰੇ ਸਹੀ ਚੱਲਦੇ ਆ। ਤੇ ਉਹ ਬਾਈ ਮਾੜਾ ਮੋਟਾ ਆਉਂਦਾ ਉਹ ਚ ਕਿ ਜਮਾਂ ਹੀ?
ਨਹੀਂ ਨਹੀਂ, ਜਮਾ ਹੀ ਨਹੀਂ ਬਾਈ, ਜਮਾ।
ਠੀਕ ਆ।
ਹਾਂਜੀ ਹਾਂਜੀ
ਬਰੀਡ ਬਹੁਤ ਚੰਗੀ ਹੈ ਯਾਰ ਨਾ। ਫੇਸ ਬਾਈ ਚੈੱਕ ਕਰੋ, ਲੈ ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ। 7.5 ਮਹੀਨਿਆਂ ਦੀ ਆ ਨਾ ਚੈੱਕ ਬਾਸ।
ਹਾਂਜੀ ਬਾਈ, 7.5, 5 ਲੀਟਰ ਬਾਈ।
ਕਿੰਨਾ ਦੁੱਧ ਦੱਸਿਆ ਜੀ ਭਰਾ? ਠੀਕ ਆ। ਖੋਲ ਦੋ ਬਾਈ ਇਹਨੂੰ ਵੀ, ਤੋਰ ਦੋ ਮਾੜੀ ਜਿਹੀ ਖੋਲ ਕੇ। ਕੱਦ ਵਾਲੀ ਆ ਬਾਈ, ਪ੍ਰਿੰਟ ਬਹੁਤ ਚੰਗਾ ਕਰਮ ਵਾਲੀ, ਬਾਕੀ ਪਲੀ ਪੁਲੀ ਵੀ ਬਹੁਤ ਆ। ਤੇ ਜਮਾਂਦਰੂ ਇੱਕ ਥਣ ਤੋਂ ਬਾਈ ਕਹਿੰਦਾ ਤਿਲ ਆ ਗਈ। ਬਾਕੀ ਆਪਾਂ ਤੋਰਾ ਤਾਰਾ ਚੈੱਕ ਕਰਾਣਾ, ਤੋਰਾ ਇੱਕ ਨੰਬਰ ਆ। ਹੱਥ ਨੂੰ ਵਧੀਆ ਬਣ ਜਾਂਦੀ ਹੋਊ ਬਾਈ ਲੇਵਾ।
ਹਾਂਜੀ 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 ਹਾਂਜੀ।
ਠੀਕ ਆ। ਤੋਰਾ ਚੈੱਕ ਕਰੋ ਬਾਈ, ਇੱਕ ਨੰਬਰ ਆ। ਬਾਕੀ ਗੱਬਣ ਚੈੱਕ ਪਾਸ ਆ ਤੇ ਨਾਲੇ ਤੁਹਾਨੂੰ ਦੁੱਧ ਪਿਆਊਗੀ। ਤੇ ਬਾਈ ਕਹਿੰਦਾ ਆਪਦੀ ਤਸੱਲੀ ਮੇਰੀ ਕਰੀ ਵੀ ਆ ਕਿ ਤੁਸੀਂ ਕਰਾਉਣੀ ਆ ਕਰਾ ਸਕਦੇ ਹੋ ਆਪਦੀ। ਇਹਦਾ ਭਰਾ ਫਿਰ ਕੀ ਮੁੱਲ ਆ?
ਇਹਦਾ ਬਾਈ 40 ਚ ਮਾਨਤਾਨ ਨਹੀਂ ਹੋਊਗਾ।
40,000 ਚੋਂ?
ਹਾਂਜੀ
40,000 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। ਬਾਕੀ ਬਈ ਐਂ ਦੇਖ ਲਓ ਵੀ ਗੋਲ ਮਟੋਲ ਪਈ ਆ। ਹਵਾਨਾ ਆਪਾਂ ਚੈੱਕ ਕਰਾਉਂਦੇ ਆ ਬਾਈ, ਬਣਦੀ ਬੁਣਦੀ ਬਹੁਤ ਹੋਊ ਪਹਿਲਾਂ, ਹਨਾ?
ਹਾਂਜੀ ਹਾਂਜੀ ਬਾਈ,
ਠੀਕ ਆ। ਲੈ ਬਾਈ ਚੈੱਕ ਕਰ ਲਓ। ਬਾਕੀ ਬਾਈ ਨੇ ਦੁੱਧ ਵੀ ਦੱਸ ਹੀ ਦਿੱਤਾ। ਤੇ ਜੇ ਕੋਈ ਬਾਈ ਦੋ ਟਾਈਮ ਚੋਣੀ ਚਾਹੁੰਦਾ ਹੋਵੇ ਕੋਈ?
ਕੋਈ ਚੱਕਰ ਨਹੀਂ ਬਾਈ।
ਠੀਕ ਆ, ਕਰ ਸਕਦਾ ਤੂੰ?
ਹਾਂਜੀ ਹਾਂ।
ਠੀਕ ਆ। ਅੱਗੇ ਬਾਈ ਲਾਸਟ ਤੇ
ਇਹ ਬਾਈ 6 ਮਹੀਨੇ ਦੀ ਗੱਭਣ ਆ, 9 ਲੀਟਰ ਦੁੱਧ ਹੈ ਦੋਨੇ ਡੰਗਾਂ ਦਾ।
6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਹੈ ਜੀ।
ਠੀਕ ਆ। ਦੁੱਧ ਕਿੰਨਾ ਗਾ?
9 ਕਿਲੋ ਦੋਨੇ ਡੰਗਾਂ ਦਾ।
ਠੀਕ ਆ ਬਾਈ। ਠੀਕ ਆ। ਤੇ ਜੇ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਉਹ ਚੈੱਕ ਕਰਵਾ ਸਕਦਾ?
ਕਰ ਲੈ ਕੋਈ ਚੱਕਰ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਪਲੀ ਪੁਲੀ ਬਹੁਤ ਆ। ਕੀ ਰਿਕਾਰਡ ਰਿਹਾ ਤਾਜੀ ਦਾ ਭਰਾ ਇਹਦਾ?
ਇਹਦਾ ਬਾਈ 22-23 ਕਿਲੋ ਦੱਸ ਪਹਿਲੇ ਸੀ।
ਠੀਕ ਆ। ਬਾਕੀ ਥਣ ਹਵਾਨਾ ਚਾਰੇ ਥਾਂ ਸਹੀ ਆ ਬਾਈ।
ਹਾਂਜੀ ਹਾਂਜੀ, ਓਕੇ ਜੀ।
ਚਵਾਈ ਚਬੂਈ ਕਿਵੇਂ ਲੱਗੀ ਆ?
ਹਾਂ, ਵਧੀਆ, ਓਕੇ ਜੀ, ਪੋਲੀ ਹੈ।
ਠੀਕ ਆ। ਚਵਾਈ ਚਬੂਈ ਬਾਈ ਕਹਿੰਦਾ ਫੁੱਲ ਚੰਗੀ ਆ ਬਾਈ। ਬਾਕੀ ਝੋਲੇ ਤੋਂ ਹੀ ਪਤਾ ਲੱਗਦਾ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੋ ਨਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਥਣ ਆਪਾਂ ਬਾਈ ਚੈੱਕ ਕਰਾਉਣਾ ਇਧਰੋਂ ਲੈ। ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੀ ਬਿੱਥੀ ਤੇ ਆ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਫੁੱਲ ਚੰਗੀ ਆ। ਇਹਨੂੰ ਵੀ ਬਾਈ ਖੋਲ ਦੇ, ਤੋਰ ਦੇ ਖੋਲ ਕੇ। ਪਲੀ ਵੀ ਬਾਈ ਫੁੱਲ ਆ ਕਰਮ ਵਾਲੀ। ਬਾਕੀ ਦੁੱਧ ਵੀ ਤੁਹਾਨੂੰ ਪਿਆਊਗੀ ਕਿ ਨਹੀਂ ਬਾਈ, ਦੋ ਗੱਲਾਂ ਹੋ ਜਾਣਗੀਆਂ, ਨਾਲੇ ਤਿਆਰ ਹੋ ਜੂ ਮੂਹਰੇ।
ਹਾਂਜੀ ਹਾਂਜੀ।
ਤੇ ਬਰੀਡ ਚੈੱਕ ਕਰੋ ਬਾਈ, ਫੇਸ ਚੈੱਕ ਕਰੋ, ਗੋਦੀ ਵਾਦੀ ਨਾ ਫੁੱਲ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਵੀ ਫੁੱਲ ਚੰਗਾ ਕਰਮ ਵਾਲੀ ਦਾ। ਤੇ ਇਹਦਾ ਭਰਾ ਫਿਰ ਕੀ ਮੁੱਲ ਰਹੂ ਦੇਣ ਲੈਣ ਦਾ?
ਇਹਦਾ ਬਾਈ 45 ਚ ਮਾਨਤਾ।
45 ਚੋਂ।
ਹਾਂਜੀ।
ਤੇ ਜੇ ਭਰਾ ਕੋਈ ਜੋੜਾ ਇਕੱਠਾ ਲੈਂਦਾ ਇਹ?
ਜੋੜਾ ਬਾਈ ਆਪਾਂ ਕਰ ਦਿਆਂਗੇ 85 ਚ ਮਾਨਤਾ।
ਠੀਕ ਆ, ਜੇ ਜੋੜਾ ਕੋਈ ਇਕੱਠਾ ਲੈਂਦਾ।
ਹਾਂਜੀ
ਬਾਕੀ ਮੁੜਨ ਨੂੰ ਵੀ ਥਾਂ ਥੋੜਾ ਪੈਂਦਾ ਕਰਮ ਵਾਲੀ ਨੂੰ ਹਨਾ।
ਹਾਂਜੀ ਹਾਂਜੀ।
ਲੰਮੀ ਲੰਮੀ ਬਾਈ ਫੁੱਲ ਆ, ਫੁੱਲ ਕਰਮ ਵਾਲੀ ਪਲੀ ਵੀ ਹੈਗੀ। ਬਾਕੀ ਇਹ ਥਣਾਂ ਦੀ ਗੱਲ ਕਰੀਏ, ਥਣ ਬਹੁਤ ਚੰਗਾ ਲੱਗਿਆ। ਬਾਕੀ ਬਾਈ ਕਹਿੰਦਾ ਚਵਾਈ ਚਵੂਈ ਫੁੱਲ ਚੰਗੀ ਆ। ਚਾਰੂ ਚੂਰੂ ਕਿਵੇਂ ਆ ਬਾਈ?
ਹੈਂ, ਚਾਰੂ ਚੂਰੂ ਵਧੀਆ ਬਾਈ, ਓਕੇ।
ਚਾਰੂ ਠੀਕ ਆ। ਨਾੜਾਂ ਬਾਈ ਲੇਵੇ ਤੇ ਚੈੱਕ ਕਰੋ, ਫੁੱਲ ਕਮਾਲ ਦੀ ਕਰਮ ਵਾਲੀ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਚਾਰਾਂ ਚੋਂ ਕੋਈ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।